ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇ ਦਰਸ਼ਕਾਂ ਦਾ ਸਵਾਗਤ ਹੈ। EditorialTalk programme ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ। ਮੇਰੇ ਸੀਨੀਅਰ ਰਜੇਸ਼ਿੰਦਰ ਜੀ ਮੇਰੇ ਨਾਲ ਜੁੜ ਚੁੱਕੇ ਨੇ ਤੇ ਕਰਦੇ ਹਾਂ ਸਿਆਸਤ ਦੇ ਨਾਲ ਜੁੜੇ ਕੁਝ ਅਜਿਹੇ ਜੋ ਖਾਸ ਮੁੱਦੇ ਨੇ, ਜੋ ਦਰਸ਼ਕਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਪਹਿਲਾਂ ਇਹਨਾਂ ਦਾ ਜਵਾਬ ਦਿਓ ਕਿ ਆਖਿਰ ਕਦੋਂ ਨਿਬੇੜਾ ਹੋਵੇਗਾ। ਤਾਂ ਕਿਹੜੇ ਕੁਐਸਚਨ ਨੇ, ਕਿਹੜੇ ਉਹਨਾਂ ਦੇ ਸਵਾਲ ਨੇ, ਉਹ ਵੀ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, ਧੰਨਵਾਦ ਜੀ, ਗ੍ਰੇਟਫੁਲ।
ਸਰ, ਇਸ ਵੇਲੇ ਸਭ ਤੋਂ ਜ਼ਿਆਦਾ ਅਹਿਮ ਮੁੱਦਾ ਬਣਿਆ ਹੋਇਆ ਹੈ ਲੈਂਡ ਪੂਲਿੰਗ, ਜਿਸ ਨੂੰ ਲੈ ਕੇ ਦਰਸ਼ਕਾਂ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਸਭ ਤੋਂ ਪਹਿਲਾਂ ਤਾਂ ਪ੍ਰੋਪਰ ਲੈਂਡ ਪੂਲਿੰਗ ਦਾ ਮਤਲਬ ਸਮਝਾਇਆ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਖਤਰਾ ਕਿਸਾਨਾਂ ਨੂੰ ਲੱਗਦਾ ਆ, ਉਹ ਖਤਰਾ ਕਿਉਂ ਹੈ? ਕਿਉਂਕਿ ਅੱਜ ਵੀ ਸਟੋਰੀ ਕੀਤੀ ਹੈ, ਸਾਡੇ ਰਿਪੋਰਟਰਸ ਮਾਰਕੀਟ ਦੇ ਵਿੱਚ ਗਏ ਸੀਗੇ, ਉਹਨਾਂ ਨੇ ਧਰਨਾ ਕਵਰ ਕੀਤਾ। ਉੱਥੇ ਉਹਨਾਂ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਵੀ ਸਾਡੀ ਜ਼ਮੀਨ ਜਿਹੜੀ ਹੈ ਉਹਦੇ ਸਿਰਫ ਹੱਕਦਾਰ ਅਸੀਂ ਹੈਗੇ ਹਾਂ, ਸਾਡੀ ਜ਼ਮੀਨ ਤੇ ਕੋਈ ਵੜ ਕੇ ਦਿਖਾਵੇ, ਜੇ ਕੋਈ ਵੜ ਗਿਆ ਤਾਂ ਅਸੀਂ ਟੋਟੇ ਟੋਟੇ ਕਰ ਦਾਂਗੇ। ਅਜਿਹੀਆਂ ਗੱਲਾਂ ਹੋ ਰਹੀਆਂ ਨੇ ਤੇ ਕਿਉਂ ਇਹਨਾਂ ਉਹਨਾਂ ਨੂੰ ਡਰ ਸਤਾ ਰਿਹਾ ਹੈ? ਕਿ ਲੈਂਡ ਪੂਲਿੰਗ ਵਾਕਈ ਇਸ ਦੇ ਵਿਚਕਾਰ ਕੁਝ ਅਜਿਹੀ ਚੀਜ਼ ਹੈਗੀ ਜਿਹਦੇ ਕਰਕੇ ਕਿਸਾਨ ਡਰ ਰਹੇ ਨੇ? ਕਿੱਦਾਂ ਨੁਕਸਾਨ ਹੈ ਤੇ ਕਿਸ ਤਰ੍ਹਾਂ ਇਹਦਾ ਲਾਭ ਹੈ?
ਦੇਖੋ, ਇਨਸਾਨ ਦੀ ਐਵਰੇਜ ਜਿਹੜੀ ਉਮਰ ਹੁੰਦੀ ਹੈ, ਪਹਿਲਾਂ ਤਾਂ ਬਹੁਤ ਥੋੜ੍ਹੀ ਹੁੰਦੀ ਸੀਗੀ ਅੱਜ ਤੋਂ ਤੀਹ ਸਾਲ ਪਹਿਲਾਂ। ਹੁਣ ਜਿਹੜੀ ਹੈ ਲਾਈਫ ਸਪਾਨ ਆ ਵੱਧ ਚੁੱਕਾ ਹੋਇਆ।
ਹੂੰ
ਮੋਸਟਲੀ ਇਹ ਲਾ ਲਓ ਕਿ ਹੁਣ ਜਿਹੜੀ ਉਮਰ ਹੈ ਪਝੱਤਰ ਸਾਲ ਤੋਂ ਵੱਧ ਗਈ ਹੋਈ ਆ, ਕਈ ਵਾਰੀ ਅੱਸੀ ਵੀ ਹੋ ਜਾਂਦੀ ਆ। ਐਵਰੇਜ ਜਿਹੜੀ ਆ ਉਹ ਪਝੱਤਰ ਸਾਲ ਦੀ ਉਮਰ ਹੁੰਦੀ ਹੈ। ਤੇ ਜੇ ਜੀਣਾ ਤਾਂ ਸਿਵਲਾਈਜ਼ ਤਰੀਕੇ ਨਾਲ ਤਾਂ ਰਹਿਣਾ ਚਾਹੀਦਾ ਨਾ।
ਜੀ।
ਜ਼ਿਆਦਾ ਤੁਸੀਂ ਝੁੱਗੀਆਂ ਦੇ ਵਿੱਚ, ਜਿਹੜੀਆਂ ਸੜਕਾਂ ਦੇ ਕੰਢੇ ਦੇ ਉੱਤੇ ਕਈ ਵਾਰ ਝੁੱਗੀਆਂ ਵੀ ਵੇਖਦੇ ਆ, ਤੇ ਉੱਥੇ ਬੱਚਿਆਂ ਦੀ ਕੀ ਹਾਲਤ ਹੁੰਦੀ ਹੈ ਤੇ ਉੱਥੇ ਕਿਵੇਂ ਜਾਨਵਰ ਅਟੈਕ ਕਰਦੇ ਆ।
ਹੂੰ
ਸਿਵਲਾਈਜੇਸ਼ਨ ਜਿਹੜੀ ਸਾਡੀ ਇੰਡੀਆ ਦੀ ਸਿਵਲਾਈਜੇਸ਼ਨ, ਉਹ ਕੋਈ ਨਵੀਂ ਨਹੀਂ ਹੈਗੀ, ਹਜ਼ਾਰ ਹਜ਼ਾਰਾਂ ਸਾਲ ਪੁਰਾਣੀ ਆ। ਅੱਜ ਵੀ ਤੁਸੀਂ ਦੇਖੋਗੇ ਮੁਲਕ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਚਾਰ ਚਾਰ ਮੰਜ਼ਿਲਾਂ ਸਾਨੂੰ ਪੁਰਾਣੀਆਂ ਇਮਾਰਤਾਂ ਵੀ ਮਿਲ ਜਾਂਦੀਆਂ, ਜਿਨ੍ਹਾਂ ਦੀ ਉਮਰ ਤਿੰਨ ਤਿੰਨ ਤੋਂ ਸੌ ਸਾਲ ਪੁਰਾਣੀ ਵੀ, ਕਈ ਤਾਂ ਸੱਤ ਸੱਤ ਸੌ ਸਾਲ ਪੁਰਾਣੀਆਂ ਵੀ ਮੰਜ਼ਿਲਾਂ ਹੈਗੀਆਂ।
ਹੂੰ ਜੀ।
ਸੋ ਇਸ ਕਰਕੇ ਸਿਵਲਾਈਜ਼ ਸੱਭਿਆ ਤਰੀਕੇ ਨਾਲ ਜੀਣ ਵਾਸਤੇ ਸੱਭਿਆ ਰਿਹਾਇਸ਼ਾਂ ਹੋਣੀਆਂ ਬਹੁਤ ਜ਼ਰੂਰੀ ਹੈਗੀਆਂ।
ਹੂੰ
ਨਹੀਂ ਤੇ ਆਪਣੀ ਕੁਛ ਦੇਰ ਪਹਿਲਾਂ ਆਪਸ ਵਿੱਚ ਡਿਸਕਸ਼ਨ ਹੋ ਰਹੀ ਸੀਗੀ ਕਿ ਇੰਡਸਟਰੀਅਲ ਟਾਊਨਸ ਜਿਹੜੇ ਹੈਗੇ ਆ ਪੰਜਾਬ ਦੇ ਜਾਂ ਹੋਰ ਜਿੱਥੇ ਜਿੱਥੋਂ ਬਾਹਰਲੇ ਸੂਬਿਆਂ ਚੋਂ ਲੋਕ ਕੰਮ ਕਰਨ ਆਉਂਦੇ ਆ, ਤੇ ਉਹਨਾਂ ਦੀ ਹਾਲਤ ਤਰਸਯੋਗ ਹੁੰਦੀ ਆ।
ਜੀ। ਹੂੰ
ਇੱਕ ਤਾਂ ਉਹਨਾਂ ਨੂੰ ਬੜੇ <clears throat> toilets ਵਗੈਰਾ, ਜਿਹੜੀ ਸੀਵਰੇਜ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜੀ ਹਿਊਮਨ ਵੇਸਟ ਹੈ, ਉਹਨਾਂ ਦਾ ਨਿਦਾਨ ਕਰਨਾ ਬੜਾ ਔਖਾ ਹੁੰਦਾ ਔਰ ਗਲੀਆਂ ਦੇ ਵਿੱਚ ਪਾਣੀ ਫਿਰਦਾ ਹੈਗਾ।
ਹੂੰ
ਤੇ ਇਸ ਕਰਕੇ ਪਿਛਲੇ ਪੰਜਾਬ ਦੇ ਵਿੱਚ ਉੱਨੀ ਸੌ ਪਚਾਨਵੇਂ ਤੋਂ ਇੱਕ ਐਕਟ ਲਿਆਂਦਾ ਸੀ, ਜਿਹਦਾ ਨਾਂ ਤੁਸੀਂ ਮੈਨੂੰ ਯਾਦ ਕਰਾਇਆ, ਪੁੱਡਾ, ਜਿਹਦਾ ਹਰਿਆਣੇ 'ਚ ਉੱਨੀ ਸੌ ਸੱਤਰ 'ਚ ਹੁੱਡਾ ਲੈ ਕੇ ਆਂਦਾ ਸੀਗਾ, ਹਰਿਆਣਾ ਅਰਬਨ ਡਿਵੈਲਪਮੈਂਟ ਅਥਾਰਟੀ।
ਜੀ ਜੀ।
ਪੰਜਾਬ 'ਚ ਆਇਆ ਸੀ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ, ਜਿਹਦਾ ਹੁਣ ਨਾਮ ਬਦਲ ਗਿਆ, ਹਰਿਆਣੇ ਦਾ ਸ਼ਹਿਰੀ ਵਿਕਾਸ ਪ੍ਰਦਨ ਕਰ ਦਿੱਤਾ ਗਿਆ। ਤੇ ਪੰਜਾਬ ਦਾ ਜਿਹੜਾ ਉੱਨੀ ਸੌ ਪਚਾਨਵੇਂ ਦਾ ਐਕਟ ਹਾਲਾ ਆਇਆ ਲੇਟ, because Punjab 'ਚ ਮਿਲੀਟੈਂਸੀ ਬਹੁਤ ਸੀਗੀ, ਬੰਦਿਆਂ ਦੀ ਕਤਲੋ ਗਾਰਤ ਬਹੁਤ ਹੁੰਦੀ ਸੀਗੀ। ਸੋ ਉਸ ਦੇ ਬਾਵਜੂਦ ਵੀ ਇਹ ਕਾਨੂੰਨ ਦੀ ਕੋਈ ਕਿਸੇ ਨੇ ਕਾਨੂੰਨ ਨੂੰ ਟਿੱਚ ਨਹੀਂ ਮੰਨਿਆ। ਉਹਦੇ ਬਾਵਜੂਦ ਵੀ ਸੰਨ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਤੀਹਾਂ ਸਾਲਾਂ ਵਿੱਚ ਤੀਹ ਹਜ਼ਾਰ ਤੋਂ ਵੱਧ ਜਿਹੜੀਆਂ ਨਜਾਇਜ਼ ਕਲੋਨੀਆਂ ਆ ਸਿਆਸਤਦਾਨਾਂ ਦੇ ਜਿਹੜੇ ਚੇਲਿਆਂ ਚਮਚਿਆਂ ਨੇ ਪਾਈਆਂ, ਚਾਹੇ ਉਹ ਹੋਰ ਮੈਂ ਨਾਂ ਤਾਂ ਕੀ ਲੈਣਾ ਹੁਣ, ਕਈ ਤਾਂ ਮਰ ਵੀ ਗਏ ਤੇ ਕਈ ਹੱਲੇ ਵੀ ਜਿੰਦੇ ਹੈਗੇ, ਤੇ ਉਹਨਾਂ ਨੇ ਕਲੋਨੀਆਂ ਦੇ ਵਿੱਚੋਂ ਚੰਗੇ ਅਰਬਾਂ ਖਰਬਾਂ ਰੁਪਏ ਕਮਾਏ।
ਹੂੰ ਜੀ। ਹੂੰ
ਹੁਣ ਰਹੀ ਰਹੀ ਗੱਲ ਜਦੋਂ ਵੀ ਕੋਈ ਜੁਰਮ ਹੁੰਦਾ ਜਾਂ ਹੋਣ ਵਾਲਾ ਹੁੰਦਾ ਤੇ ਜਾਂ ਕੋਈ ਦੂਰ ਅੰਦੇਸ਼ੀ ਵਾਲਾ ਬੰਦਾ ਪਹਿਲਾਂ ਹੀ ਪੜ੍ਹ ਲੈਂਦਾ ਕਿ ਇਹ ਇਹਦੇ ਪਿੱਛੇ ਮੋਟਿਵ ਔਰ ਇੰਟੈਂਸ਼ਨ, ਇਹਦੇ ਪਿੱਛੇ ਕੀ ਮੋਟਿਵ ਆ।
ਜੀ। ਹੂੰ
ਹੁਣ ਜੇ ਤਾਂ ਕਿਸਾਨ ਕਹਿੰਦੇ ਆ, ਕਿਸਾਨ ਕਹਿੰਦੇ ਅਸੀਂ ਤੀਹ ਮਾਰਚ ਨੂੰ ਟਰੈਕਟਰ ਮਾਰਚ ਕਰਾਂਗੇ, ਚੌਵੀ ਅਗਸਤ ਨੂੰ ਅਸੀਂ ਮਹਾਪੰਚਾਇਤ ਕਰਾਂਗੇ, ਠੀਕ ਹੈ ਜੀ, ਤੁਹਾਡਾ ਰਾਈਟ ਆ, ਕਰਨਾ ਚਾਹੀਦਾ।
ਜੀ ਜੀ
ਹੁਣ ਇੱਕ ਸਵਾਲ ਇਹ ਹੈ ਕਿ ਜਿਹੜੇ ਪੰਜਾਬ ਦੇ ਹਾਊਸਿੰਗ ਮਿਨਿਸਟਰ ਹੈਗੇ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਬਹੁਤ ਇੱਕ ਸੌ ਚੌਦਾਂ ਜਥੇਬੰਦੀਆਂ ਨਹੀਂ ਕਹਿ ਸਕਦੇ ਆਪਾਂ, ਪੰਚਾਇਤਾਂ ਦੇ ਵੱਡੇ ਵੱਡੇ ਜਿਹੜੇ ਸੀਨੀਅਰ ਕਿਸਾਨ ਲੀਡਰ, ਮੈਂ ਉਹਨਾਂ ਨਾਲ ਸੰਵਾਦ ਕੀਤਾ, ਮੁਜ਼ਾਕਰਾਤ ਕੀਤੀ, ਆਪਸ 'ਚ ਗੱਲਬਾਤ ਕੀਤੀ, ਕੁਝ ਸਮਝਿਆ ਤੇ ਕੁਝ ਸਮਝਾਇਆ।
ਹੂੰ
ਪਹਿਲਾਂ ਇਹਨਾਂ ਨੇ ਕੰਪਨਸੇਸ਼ਨ ਦੀ ਅਮਾਉਂਟ ਕਲੀਅਰ ਕੀਤੀ ਸੀ ਪਰ ਕਿੱਲਾ, ਇੱਕ ਕਿੱਲੇ ਨੂੰ ਅਸੀਂ ਸਾਲ ਦਾ ਤੀਹ ਹਜ਼ਾਰ ਰੁਪਏ ਦਿਆਂਗੇ, ਜਿਹੜਾ ਕਿ ਵਧਾ ਕੇ ਪੰਜਾਹ ਹਜ਼ਾਰ ਰੁਪਏ ਕਰ ਦਿੱਤਾ।
ਹੂੰ
ਫਿਰ ਉਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਜਿਹੜੀਆਂ ਅਸ਼ੋਰੈਂਸਸ ਦਿੱਤੀਆਂ ਹੈਗੀਆਂ ਕਿਸਾਨਾਂ ਨੂੰ ਕਿ ਤੁਹਾਡੀਆਂ ਜਿਹੜੀਆਂ ਖੇਤੀ ਵਾਲੀਆਂ ਜ਼ਮੀਨਾਂ ਹੈਗੀਆਂ, ਅਸੀਂ ਤੁਹਾਡੇ ਹੱਕਾਂ ਨੂੰ ਬਿਲਕੁਲ ਨਹੀਂ ਖਰਾਬ ਕਰਾਂਗੇ, ਤੁਸੀਂ ਸਾਡੇ ਤੇ ਯਕੀਨ ਕਰੋ ਔਰ ਸਮਾਜ ਦਾ ਬਰਾਬਰ ਦਾ ਬਹੁਤ ਤੁਹਾਡਾ ਸਥਾਨ ਬਹੁਤ ਉੱਚਾ ਹੈਗਾ।
ਹੂੰ
ਤੇ ਪ੍ਰਪੋਜ਼ ਇਹ ਕੀਤਾ ਕਿ ਜੇ ਤੁਹਾਨੂੰ ਪਤਾ ਹੀ ਹੈ ਕਿ ਅੜਤਾਲੀ ਸੌ ਚਾਲੀ ਜਿਹੜੇ ਗੱਜ ਹੁੰਦੇ ਆ ਇੱਕ ਕਿੱਲੇ 'ਚ ਹੁੰਦੇ ਆ, ਉਹਦੇ ਵਿੱਚ ਹਜ਼ਾਰ ਗੱਜ ਦੀ ਜਿਹੜੀ ਆ, ਜੇ ਕਿਸਾਨ ਕੋਲੋਂ ਇੱਕ ਕਿੱਲਾ ਲਿਆ ਜਾਂਦਾ ਉਹਦੇ 'ਚ ਹਜ਼ਾਰ ਗੱਜ ਇਹਨਾਂ ਨੇ ਪ੍ਰਪੋਜ਼ ਕੀਤਾ ਤੁਹਾਨੂੰ ਰਿਹਾਇਸ਼ ਵਾਸਤੇ ਦਿਆਂਗੇ, ਦੋ ਸੌ ਗੱਜ ਜਿਹੜਾ ਕਮਰਸ਼ੀਅਲ ਤੁਹਾਨੂੰ ਅਸੀਂ ਅਲਾਟ ਕਰ ਦਿਆਂਗੇ। ਜੇ ਮੰਨ ਲਓ ਅਸੀਂ ਇਸ ਜਗ੍ਹਾ ਤੇ ਉੱਤੇ ਸਾਲ ਦੋ ਸਾਲ ਨਹੀਂ ਵੀ ਕੰਮ ਕਰ ਪਾਉਣਾ ਸ਼ੁਰੂ ਕਰਦੇ, ਮਤਲਬ ਕੰਸਟਰਕਸ਼ਨ ਨਹੀਂ ਸ਼ੁਰੂ ਕਰਦੇ, ਤਾਂ ਫਿਰ ਤੁਹਾਨੂੰ ਅਸੀਂ ਸਾਲ ਦਾ ਜਿਹੜਾ ਵੱਧੀ ਅਮਾਉਂਟ, ਜਿੰਨੀ ਤੁਸੀਂ ਖੇਤੀ ਵੀ ਉਦੋਂ ਤੱਕ ਕਰਦੇ ਰਹੋ, ਗਲਤੀ ਜੇ ਸਾਡੀ ਹੋਏਗੀ ਤਾਂ ਖੇਤੀ ਵੀ ਕਰੋ, ਜਿੰਨੇ ਖੇਤੀ ਚੋਂ ਮੁਨਾਫਾ ਹੁੰਦਾ ਉਹ ਵੀ ਤੁਸੀਂ ਲਈ ਚੱਲੋ।
ਜੀ ਹੂੰ ਜੀ
ਫਿਲਹਾਲ ਦੀ ਘੜੀ ਇਹ ਚੀਜ਼ ਜਿੱਦਾਂ ਆਪਣੀ ਆਪਸ ਵਿਚਾਰਾਂ ਹੋਈਆਂ ਸੀਗੀਆਂ ਕਿ ਸਰਕਾਰ ਨੂੰ ਸੰਵਾਦ ਵਾਲੇ ਪਾਸੇ ਚੱਲਣਾ ਚਾਹੀਦਾ। ਜੇ ਕਿਸਾਨਾਂ ਨੂੰ ਕੋਈ ਮਿਸਯੂਜ਼ ਕਰ ਲਵੇ, ਮਿਸਯੂਜ਼ ਦਾ ਭਾਵ ਆ ਜਿਵੇਂ ਸਿਆਸੀ ਪਾਰਟੀਆਂ ਨੇ ਡਿਕਲੇਅਰ ਕਰਤਾ ਤੁਮ ਸੰਘਰਸ਼ ਕਰੋ ਹਮ ਆਪਕੇ ਸਾਥ ਹੈ, ਕੀ ਸਿਆਸੀ ਜਿਹੜੀਆਂ ਪਾਰਟੀਆਂ ਪੰਜਾਬ ਦੀ ਇਹਨਾਂ ਦੇ ਵਰਕਰਾਂ ਦਾ ਜਾਂ ਇਹਨਾਂ ਦੇ ਲੀਡਰਾਂ 'ਚ ਇੰਨਾ ਸਟੈਮਿਨਾ ਨਹੀਂ ਆਪਣੀ ਲੜਾਈ ਆਪ ਲੜ ਲੈਣ? ਕਿਸਾਨਾਂ ਨੂੰ ਮੂਹਰੇ ਲਾ ਕੇ ਕੀ ਕਰਨਾ ਚਾਹੁੰਦੇ ਆ? ਇਹਦੇ ਪਿੱਛੇ ਕੀ ਲੌਬਿੰਗ ਕਰਨਾ ਚਾਹੁੰਦੇ?
ਜੀ
ਕੀ ਇਹਨਾਂ ਦੇ ਪਿੱਛੇ ਕੋਈ ਗੇਮ ਪਲਾਨ ਹੈਗਾ? ਸੋ ਮੈਂ ਇਹਨਾਂ ਨੂੰ ਬਲਾਈਂਡਲੀ ਯਕੀਨ ਕਰਨ ਤੇ ਇਹਨਾਂ ਨੂੰ ਮੈਂ ਨਹੀਂ ਯਕੀਨ ਕਰਦਾ, ਨਾ ਕਿਸਾਨਾਂ ਦੇ ਲੀਡਰਾਂ ਤੇ, ਜਿਹੜੇ ਸਾਰੇ ਨਹੀਂ, ਕੁਝ ਲੀਡਰ ਸ਼ਰਾਰਤੀ ਹੁੰਦੇ ਆ, ਇਹਨਾਂ ਵਿੱਚੋਂ ਆਪਣੀ ਸਿਆਸੀ ਪਾਰਟੀਆਂ ਦੇ ਵੀ ਸਿਆਸੀ ਲੀਡਰ ਹੈਗੇ ਜਿਹੜੇ ਹਰ ਚੌਥੇ ਦਿਨ ਚਾਹੇ ਰੂਲਿੰਗ ਪਾਰਟੀ ਹੋਵੇ ਤੇ ਚਾਹੇ ਉਹ ਆਪੋਜੀਸ਼ਨ ਦੇ ਲੀਡਰ ਹੋਣ।
ਹੂੰ ਜੀ
ਫਿਲਹਾਲ ਦੀ ਘੜੀ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਹੈਗੀ ਹੈ, ਇਹ ਜੇ ਇਹਨਾਂ ਨੂੰ ਬਹੁਤੇ ਖਦਸ਼ੇ ਹੈ ਤਾਂ ਫਿਰ they should approach to the High Court and Supreme Court also, ਔਰ ਇਹਦੀ ਪਬਲਿਕ ਡਿਬੇਟ ਹੋਣੀ ਬੜੀ ਜ਼ਰੂਰੀ ਆ ਔਰ ਜਿਹੜੇ ਸਿਵਲ ਸੁਸਾਇਟੀਆਂ ਦੇ ਬੰਦਿਆਂ ਨੂੰ ਮੂਹਰੇ ਆਉਣਾ ਚਾਹੀਦਾ।
ਜੀ ਜੀ ਜੀ
ਸਿਰਫ ਐਮਐਲਏ ਨੂੰ ਬਹੁਤੇ ਆਪਣੀ ਜ਼ਿੰਦਗੀਆਂ ਦੇ ਜਿਹੜੇ ਅਖਤਿਆਰ ਆ ਐਮਐਲਏ ਦੇ ਹੱਥ ਨਹੀਂ ਫੜਾਉਣੇ ਚਾਹੀਦੇ। ਸਿਰਫ ਸਿਆਸਤ ਤੋਂ ਇਲਾਵਾ ਵੀ ਸਿਵਲ ਸੁਸਾਇਟੀਆਂ ਹੁੰਦੀਆਂ, ਜਿੱਦਾਂ ਸਵੀਡਨ 'ਚ ਇੱਕ ਲੜਕੀ ਇਨਵਾਇਰਮੈਂਟਲਿਸਟ ਹੈਗੀ, ਉਹਨਾਂ ਨੇ ਡੋਨਲਡ ਟਰੰਪ ਦੀ ਗਵਰਨਮੈਂਟ ਨੂੰ ਸੋਚਣ ਤੇ ਮਜਬੂਰ ਕਰਤਾ ਸੀਗਾ ਤੇ ਉਹਨੇ ਬਾਰਡਰ ਲੈ ਕੇ ਹੀ ਉੱਥੇ ਗਾਜ਼ਾ 'ਚ ਪਹੁੰਚ ਗਈ ਸੀਗੀ ਤੇ ਡੋਨਲਡ ਟਰੰਪ ਸਾਹਿਬ ਨੂੰ ਵੀ ਐਮਬੈਰਸਿੰਗ ਮੋਡ ਤੇ ਲਿਆਤਾ ਸੀਗਾ।
ਜੀ ਜੀ
ਤਾਂ ਮੈਂ ਚਾਹੁੰਦਾ ਕੋਈ ਵੀ ਪਬਲਿਕ ਇਸ਼ੂ ਹੈਗਾ ਆ, ਜਿਹੜੇ ਐਮਐਲਏ ਨੂੰ ਬਹੁਤੇ ਜ਼ਿਆਦਾ ਆਪਣੇ ਨਾ ਬਣਾਓ ਤੇ ਜਿਹੜੇ ਜਿਹੜੇ ਮੁੱਦੇ ਹੈਗੇ ਪਬਲਿਕ ਜਿਹੜੇ ਪਲੇਟਫਾਰਮਸ ਹੈ ਦੱਬ ਕੇ ਰੱਖੋ, ਔਰ ਜਿਹੜੀ ਪਬਲਿਕ ਡਿਬੇਟ ਆ, ਆਮ ਬੰਦਿਆਂ ਦੀ ਡਿਬੇਟ ਆ, ਚਾਹੇ ਛੋਟਾ ਜਾਂ ਵੱਡਾ, ਹਰ ਇਨਸਾਨ ਨੂੰ ਆਪਣੀ ਗੱਲ ਖੁੱਲ੍ਹ ਕੇ ਅੱਗੇ ਰੱਖਣੀ ਚਾਹੀਦੀ। ਫਿਲਹਾਲ ਦਾ ਘੜੀ ਗਵਰਨਮੈਂਟ ਜਿਹੜੀ ਆ ਉਹ ਜਿਹੜੇ ਕਦਮ ਹੈ ਉਹ ਪੁੰਨ ਛਾਣ ਕੇ ਤੇ ਬੜੇ ਸੰਜੀਦਗੀ ਨਾਲ ਰੱਖ ਰਹੀ ਹੈ, ਔਰ ਉਮੀਦ ਕਰਦੇ ਆ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਹੋਰ ਸੰਵਾਦ ਹੋਏਗਾ ਔਰ ਜਿਹੜੀ ਖਹਿਬਾਜੀ ਦਾ ਰਸਤਾ, ਖਹਿਬਾਜੀ ਦਾ ਜਿਹੜਾ ਮੋੜ ਆ, ਉਹ ਤੋਂ ਬਚਿਆ ਜਾਵੇ।
ਜੀ। ਅਗਲਾ ਸਵਾਲ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਉੱਨੀ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਸ਼੍ਰੀ ਜਿਹੜੇ ਸਿੱਖਾਂ ਦੇ ਨੌਵੇਂ ਗੁਰੂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਹੈ, ਉਹ ਮਨਾਉਣ ਜਾ ਰਹੇ ਨੇ। ਤਾਂ ਇਸ ਪੂਰੇ ਸਮਾਗਮ ਦੇ ਵਿਚਕਾਰ ਜਿਹੜਾ ਰਾਜ ਪੱਧਰੀ ਸਮਾਗਮ ਹੋਵੇਗਾ, ਕੀ ਖਰਚਾ ਆ ਜਾਏਗਾ? ਨਾਲੇ ਇਹ ਵੀ ਸਵਾਲ ਉੱਠ ਰਿਹਾ ਹੈ ਕਿ ਹੋਰ ਜਿਹੜੇ ਫੈਸਟੀਵਲ ਹੋਣਗੇ, ਕੀ ਉਹਨੂੰ ਵੀ ਇਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰਨਗੇ?
ਤੁਸੀਂ ਮੈਨੂੰ ਬਹੁਤ ਮੁਸ਼ਕਲ ਸਿਚੁਏਸ਼ਨ 'ਚ ਖੜਾ ਕਰਤਾ। ਇੱਕ ਤਾਂ ਮਸਲਾ ਧਾਰਮਿਕ
ਜੀ।
ਤੇ ਦੂਜਾ ਕੋਸਟ ਅਕਾਊਂਟੈਂਸੀ ਵਾਲਾ ਸਵਾਲ ਕਰ ਲਿਆ, ਜਿਨ੍ਹਾਂ ਨੇ ਦਸ ਦਸ ਸਾਲ ਅਕਾਊਂਟੈਂਸੀ ਦੀ ਪੜ੍ਹਾਈ ਕੀਤੀ, ਚਾਰਟਰਡ ਅਕਾਊਂਟੈਂਸੀ ਕੀਤੀ ਹੈ। ਹੁਣ ਕੋਸਟ ਅਕਾਊਂਟੈਂਸੀ ਤਾਂ ਇਹੀ ਗੱਲ ਹੋ ਗਈ ਨਾ ਜੀ ਕਿ ਤੁਸੀਂ ਇਸ ਗੱਲ ਦਾ ਐਨਾਲਿਸਿਸ ਕਰੀਏ ਕਿ ਜੇ ਕੋਈ ਸਰਕਾਰ ਖੁਦ ਧਾਰਮਿਕ ਸਮਾਗਮ ਜਿਹੜੇ ਹੈਗੇ ਆਰਗੇਨਾਈਜ਼ ਕਰਵਾ ਰਹੀ ਆ ਤੇ ਉਹ ਛੇ ਦਿਨ ਚੱਲਣੇ ਹੈਗੇ ਆ, ਕੈਟੇਗੋਰੀਕਲੀ you have told ਉੱਨੀ ਤਰੀਕ ਨੂੰ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਜਿਹੜਾ ਸਮਾਗਮ ਹੈਗਾ ਉਹ ਸਾਢੇ ਤਿੰਨ ਸੌ ਸਾਲਵਾਂ ਉਹ ਮਨਾਏ ਜਾਣੇ ਹੈਗੇ ਆ।
ਹੂੰ ਹੂੰ ਹੂੰ
ਔਰ ਭਗਵੰਤ ਮਾਨ ਸਾਹਿਬ ਪਰਸਨਲੀ ਇਸ ਚੀਜ਼ 'ਚ ਬਹੁਤ ਇੰਟਰਸਟ ਲੈ ਰਹੇ ਹੈਗੇ ਔਰ ਉਹਨਾਂ ਨੇ ਉਹਨਾਂ ਦੀ ਤਫਸੀਲ ਸਾਰੀ ਦਿੱਤੀ ਹੈਗੀ ਕਿ ਅਸੀਂ ਪੰਜਾਬ ਦੀਆਂ ਚਾਰਾਂ ਦਿਸ਼ਾਵਾਂ ਦੇ ਵਿੱਚੋਂ ਇੱਥੋਂ ਜਿਹੜੀਆਂ ਲੈਕਚਰਸ ਜਾਂ ਹੋਰ ਤਰੀਕੇ ਜਿਹੜੇ ਰੰਗਮੰਚ, ਤਾਂ ਕਿ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜਾ ਸ਼ਹੀਦੀ ਦਿਹਾੜੇ ਆ ਉਹਨਾਂ ਨੂੰ ਨਵੀਂ ਪੀੜ੍ਹੀ ਨੂੰ ਜਾਣੂ ਕਰਾ ਸਕੀਏ।
ਜੀ ਜੀ
ਤੇ ਇਹਦਾ ਮੁੱਖ ਕੇਂਦਰ ਜਿਹੜਾ ਹੋਏਗਾ ਸ਼੍ਰੀ ਅਨੰਦਪੁਰ ਸਾਹਿਬ ਤੇ ਹੋਏਗਾ, ਜਿਹੜਾ ਇਹਨਾਂ ਦਾ ਸਮਾਪਨ ਹੋਏਗਾ ਉੱਥੇ ਹੋਏਗਾ।
ਜੀ ਹੂੰ
ਵੈਸੇ ਤਾਂ ਜਿਹੜੀ ਮੁੱਢਲੀ ਜ਼ਿੰਮੇਵਾਰੀ ਬਣਦੀ ਹੈਗੀ ਆ ਉਹ ਐਸਜੀਪੀਸੀ ਦੀ ਬਣਦੀ ਹੈਗੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਕੋਲ ਅਰਬਾਂ ਪੰਜਾਬ ਸਰਕਾਰ ਦੇ ਨੇੜੇ ਤੇੜੇ ਐਡਾ ਵੱਡਾ ਫੰਡ ਹੁੰਦਾ।
ਜੀ
ਲੇਕਿਨ ਇਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਤੁਸ਼ਟੀਕਰਨ ਵੀ ਲੱਗ ਰਿਹਾ ਹੈਗਾ ਕਿ ਤੁਸੀਂ ਇੱਕ ਪਾਰਟਿਕੂਲਰ ਧਰਮ ਜਾਂ ਇੱਕ ਪਾਰਟਿਕੂਲਰ ਪੰਥ ਦੇ ਬਾਰੇ ਤੁਸੀਂ ਲੋਪਸਾਈਡਡ ਹੁੰਦੇ ਨਜ਼ਰ ਆ ਰਹੇ ਹੋ, ਜਦ ਕਿ ਇਹ ਇਹਦੇ ਸਾਡੇ ਖਿੱਤੇ ਦੇ ਵਿੱਚ ਸਿਰਫ ਇੱਕ ਧਰਮ ਜਾਂ ਇੱਕ ਜਾਤ ਨਹੀਂ ਵੱਸਦੀ। ਇਹ ਸਾਰਿਆਂ ਨੂੰ ਜੇ ਕੀ ਇਹ ਸਾਰਿਆਂ ਨੂੰ ਇਹ ਜਿਹਾ ਖਰਚਾ ਸਾਰੇ ਜਿਹੜੇ ਸਾਡੇ ਪੂਜਨੀਆਂ ਜਿਹੜੇ ਸੰਤ ਹੈਗੇ ਆ, ਕੀ ਉਹਨਾਂ ਵਾਲੇ ਵੀ ਕੁਛ ਖਿਆਲ ਕਰਨਗੇ?
ਹੂੰ
ਜਾਂ ਹਾਲਾਂਕਿ ਮੈਂ ਬਹੁਤ ਦਿਲ ਤੋਂ ਮੇਰੇ ਮੇਰੀ ਕੋਈ ਹਸਤੀ ਨਹੀਂ ਕਿ ਮੈਂ ਗੁਰੂ ਸਾਹਿਬ ਬਾਰੇ ਇੱਕ ਇੱਕ ਮੇਰੇ ਹੈ ਨਹੀਂ, ਮੈਂ ਵਿਦਵਾਨ ਨਹੀਂ ਹੈਗਾ ਧਾਰਮਿਕ ਮਸਲਿਆਂ ਦਾ, ਲੇਕਿਨ ਉਮੀਦ ਤੇ ਤਾਕੀਦ ਇਹੀ ਹੈ ਕਿ ਬਾਕੀ ਜਿਹੜੇ ਫਿਰਕੇ ਹੈ ਜਾਂ ਧਰਮ ਹੈਗੇ ਆ, ਉਹਨਾਂ ਵੱਲ ਵੀ ਤੁਸੀਂ ਇਹ ਨਾ ਹੋਵੇ ਕਿ ਲੋਕ ਤੁਹਾਡੇ ਤੇ ਐਲੀਗੇਸ਼ਨ ਤੁਸ਼ਟੀਕਰਨ ਦਾ ਲਾਉਣ ਲੱਗ ਜਾਣ, ਜਿੱਦਾਂ ਕਿ ਬੀਜੇਪੀ ਦਾ ਇੱਕ ਫੇਵਰਟ ਵਰਡ ਹੈਗਾ ਪਿਛਲੇ ਚਾਲੀ ਸਾਲ ਤੋਂ ਕਿ ਕਾਂਗਰਸ ਦੀ ਗਵਰਨਮੈਂਟ ਜਿਹੜੀ ਹੈਗਾ ਇੱਕ ਧਰਮ ਬਾਰੇ ਤੁਸ਼ਟੀਕਰਨ ਦੀ ਨੀਤੀ ਅਪਣਾ ਰਹੀ।
ਜੀ
ਇਹ ਨਾ ਹੋਵੇ ਅੱਜ ਤੋਂ ਤਿੰਨ ਦੋ ਚਾਰ ਸਾਲ ਬਾਅਦ ਕਿਤੇ ਇਹ ਤੁਹਾਡੇ ਤੇ ਐਲੀਗੇਸ਼ਨ ਤਾਂ ਵੈਸੇ ਮਾੜੇ ਮੋਟੇ ਸ਼ੁਰੂ ਹੋ ਹੀ ਚੁੱਕੇ ਆ। ਇਸ ਤੋਂ ਪਹਿਲਾਂ ਵੀ ਤੁਹਾਡੇ ਤੇ ਜਦੋਂ ਤੁਸੀਂ ਬੇਅਦਬੀ ਦੇ ਕਾਨੂੰਨ ਮਾਨ ਸਾਹਿਬ ਦੀ ਸਰਕਾਰ ਲੈ ਕੇ ਆਈ ਆ, ਉਹਦੇ ਵੀ ਥੋੜ੍ਹੀ ਜਿਹੀ ਆਈਬ੍ਰੋਜ਼ ਰੇਜ਼ ਵਿਦਵਾਨਾਂ ਦੀਆਂ ਹੋਈਆਂ।
ਜੀ ਹੂੰ
ਬਾਕੀ ਆਉਣ ਵਾਲੇ ਟਾਈਮ 'ਚ ਹਾਲੇ ਨਵੰਬਰ ਕਾਫੀ ਦੂਰ ਆ ਔਰ ਉਮੀਦ ਕਰਦੇ ਆ ਕਿ ਜਿੱਦਾਂ ਕਿਸਾਨਾਂ ਦੇ ਮਸਲੇ ਨੂੰ ਸੰਵਾਦ ਮੁਜ਼ਾਕਰਾਤ ਦੇ ਰਾਹੀਂ, ਸੰਵਾਦ ਦੇ ਰਾਹੀਂ, ਸੰਵਾਦ ਕਮਿਊਨੀਕੇਸ਼ਨ ਦੇ ਰਾਹੀਂ ਇਹ ਹੱਲ ਕਰ ਰਹੇ ਆ, ਉਹ ਚੰਗਾ ਹੋਵੇ ਕਿ ਇਹ ਸੈਂਸਿਟਿਵ ਇਸ਼ੂ ਨੂੰ ਵੀ ਪੋਜ਼ਿਟਿਵਲੀ ਹੈਂਡਲ ਕੀਤਾ ਜਾਏ ਤਾਂ ਕਿ ਕੋਈ ਵੀ ਧਾਰਮਿਕ ਕੰਟਰੋਵਰਸੀ ਨਾ ਖੜੀ ਹੋਵੇ।
ਜੀ ਜੀ ਅ, ਅਗਲੇ ਸਵਾਲ ਵੱਲ ਵਧਦੇ ਹਾਂ ਕਿ ਜਿਹੜੇ ਬੱਚਿਆਂ ਨੂੰ ਭੀਖ ਮੰਗਣ ਤੋਂ ਰੋਕਿਆ ਜਾ ਰਿਹਾ, ਰੈਸਕਿਊ ਕੀਤਾ ਜਾ ਰਿਹਾ ਤਾਂ ਜੋ ਉਹਨਾਂ ਨੂੰ ਕੁਝ ਲੋਕਾਂ ਨੂੰ ਸਕੂਲ ਅ, ਪਹੁੰਚਾਇਆ ਜਾ ਸਕੇ, ਪੜ੍ਹ ਲਿਖ ਜਾਣ, ਤੇ ਦੂਜੇ ਪਾਸੇ ਉਹਨਾਂ ਦਾ ਡੀਐਨਏ ਟੈਸਟ ਕਰਕੇ ਸ਼ਾਇਦ ਉਹਨਾਂ ਦੇ ਪੇਰੈਂਟ ਤੱਕ ਪਹੁੰਚਾਇਆ ਜਾਵੇ। ਇਹ ਰੈਸਕਿਊ ਜਿਹੜਾ ਹੈਗਾ ਆ ਕਿ ਜਿਹੜਾ ਉਹਨਾਂ ਦਾ ਪਹਿਲਾਂ ਸ਼ੋਸ਼ਣ ਹੋ ਰਿਹਾ ਸੀ, ਉਹ ਕਿਸ ਕਦੋਂ ਤੱਕ ਕਿਸ ਤਰ੍ਹਾਂ ਪੋਸੀਬਲ ਹੋਏਗਾ ਵੀ ਰੁਕੇਗਾ?
ਇਹ ਬੜਾ ਮੈਨੂੰ ਤਾਂ ਇੱਕ ਗੱਲ ਤਾਂ ਪਹਿਲਾਂ ਮੈਂ ਤੁਹਾਨੂੰ ਇਸ ਗੱਲ ਦੀ I will like to appreciate you, congratulate you ਕਿ ਮੈਨੂੰ ਮੇਰੇ ਦਿਮਾਗ 'ਚ ਗੱਲ ਆਈ ਨਹੀਂ ਸੀ। ਤੁਸੀਂ ਮੈਨੂੰ ਇੱਕ ਦੂਰ ਅੰਦੇਸ਼ੀ ਲਈ ਗੱਲ ਮੈਨੂੰ ਦੱਸਦੇ ਸੀ ਕਿ ਜਿਹੜੇ ਬੱਚੇ ਚੱਕੇ ਜਾਂਦੇ ਆ ਜਾਂ ਗੁੰਮ ਹੋ ਜਾਂਦੇ, ਉਹ ਕਿੱਥੇ ਜਾਂਦੇ ਆਫਟਰ ਆਲ?
ਹੂੰ
ਸਿਰਫ ਮਾਂ ਪਿਓ ਦਾ ਪੇਰੈਂਟਹੁੱਡ ਦਾ ਨਿੱਘ ਲੈਣ ਲਈ ਬੱਚੇ ਚੱਕੇ ਜਾਂਦੇ ਆ ਕਿ ਸਾਡੇ ਕੋਲ ਬੱਚਾ ਹੈ ਨਹੀਂ, ਕਿ ਅਸੀਂ ਬੱਚਾ ਚੁਕਵਾ ਲਿਆ, ਕਿ ਸਾਡੀ ਗੋਦ ਭਰ ਗਈ ਜਾਂ ਇਸ ਤਰ੍ਹਾਂ।
ਹੂੰ
ਲੇਕਿਨ you suggested ਕਿ ਇਹ ਵੀ ਹੋ ਸਕਦਾ ਕਿ ਜਿਹੜੇ ਬੱਚੇ ਆ ਕਿਤੇ ਸਾਡੇ ਸੂਬੇ ਜਾਂ ਸਾਡੇ ਮੁਲਕ ਤੋਂ ਬਾਹਰ ਕਿਤੇ ਸਮਗਲ ਨਾ ਹੁੰਦੇ ਹੋਣ। ਫਿਰ ਮੇਰੇ ਦਿਮਾਗ 'ਚ ਗੱਲ ਆਈ ਤੇ ਮੈਨੂੰ, ਕਿਉਂਕਿ ਹਰ ਇਨਸਾਨ ਇੱਕ ਦੂਜੇ ਤੋਂ ਬੰਦਾ ਸਿੱਖਦਾ ਹੀ ਆ, ਤੇ ਮੈਨੂੰ ਸਿਗਨਲ ਗਿਆ ਕਿ ਇਹ ਹੋ ਸਕਦਾ ਕਿ ਜਿਹੜੇ ਬੱਚੇ ਫਿਜ਼ੀਕਲ ਅਬਿਊਜ਼ ਵਾਸਤੇ ਵੀ ਲੋਕ ਕਿਤੇ ਸਮਗਲ ਕਰ ਦਿੰਦੇ ਹੁੰਦੇ ਆ।
ਜੀ ਜੀ
ਸੋ ਇਸ ਕਰਕੇ ਇਹ ਜਿਹੜੇ ਬੱਚੇ ਆਪਣਾ, ਕਿਉਂਕਿ ਅਠਾਰਾਂ ਸਾਲ ਤੋਂ ਜੇ ਕੋਈ ਪਹਿਲਾਂ ਦਾ ਜੰਮਿਆ ਹੋਇਆ ਬੱਚਾ ਹੀ ਮੰਨਦੇ ਆ ਉਹਨੂੰ ਆਪਾਂ, ਉਹ ਆਪਣਾ ਮਾਈਂਡ ਇੰਨਾ ਮੈਚੁਰ ਨਹੀਂ, ਸਰੀਰ ਚਾਹੇ ਮਾੜਾ ਮੋਟਾ ਮੈਚੁਰ ਹੋ ਗਿਆ ਹੋਵੇ, ਉਹ ਕਿੱਧਰ ਜਾਣਾ ਹੈ ਕਿੱਧਰ ਨਹੀਂ ਜਾਣਾ, ਕਿਵੇਂ ਉਹਦਾ ਕਰਨਾ, ਜਿੱਦਾਂ ਦਾ ਰਿਮੋਟ ਮਗਰ ਹੋਏਗਾ ਉਹਦੇ 'ਚ ਤੁਰ ਪੈਂਦੇ ਹੁੰਦੇ ਆ।
ਹੂੰ
ਜਿੱਦਾਂ ਕਿ ਇੱਕ ਛੋਟੇ ਬੱਚਿਆਂ ਨੇ ਆਪਣੇ ਸਕੂਲ ਦਾ ਡਾਇਰੈਕਟਰ ਪ੍ਰਿੰਸੀਪਲ ਹਿਸਾਰ 'ਚ ਮਾਰਤਾ ਸੀਗਾ।
ਜੀ ਹੂੰ
ਸੋ ਇਸ ਤਰ੍ਹਾਂ ਦੇ ਇਹੋ ਜਿਹੇ ਬੱਚਿਆਂ ਤੋਂ ਵਿਆਹਾਂ 'ਚ ਚੋਰੀਆਂ ਵੀ ਕਰਵਾ ਦਿੱਤੇ ਨੇ, ਜਦੋਂ ਉਹਨਾਂ ਨੂੰ ਨਹੀਂ ਪਤਾ ਇਹ ਸੋਨੇ ਦੀ ਜਾਂ ਡਾਇਮੰਡ ਦੀ ਕੀਮਤ ਕੀ ਆ।
ਜੀ
ਜਦੋਂ ਲਾਵਾਂ ਫੇਰੇ ਲੈਂਦੇ ਹੁੰਦੇ ਤੇ ਬੱਚੇ ਨੂੰ ਅੱਗੋਂ ਭੇਜ ਦਿੰਦੇ। ਤੁਸੀਂ ਸ਼ਾਇਦ ਮੈਨੂੰ ਵੀਡੀਓਜ਼ ਹੀ ਦਿਖਾਈਆਂ ਸੀਗੀਆਂ ਕਿ ਵਿਆਹਾਂ ਦੇ ਵਿੱਚ ਜਦੋਂ ਲਾਵਾਂ ਫੇਰੇ ਜਾਂ ਆਨੰਦ ਕਾਰਜ ਹੁੰਦੇ ਹੁੰਦੇ ਤੇ ਬੱਚੇ ਜਾਂਦੇ ਤੇ ਵਿੱਚੋਂ ਦੀ ਗਹਿਣਿਆਂ ਦਾ ਭਰਿਆ ਪਰਸ ਜਾਂ ਹੋਰ ਚੀਜ਼ਾਂ ਲੈ ਕੇ ਆ ਜਾਂਦੇ ਹੁੰਦੇ ਆ, ਉਹ ਬਾਅਦ ਚ ਬੜੀ ਤਰਸੱਲੀ ਵੱਜਦੀ ਹੈਗੀ।
ਜੀ ਜੀ
ਸੋ ਇਹ ਬੱਚਿਆਂ ਦੇ ਉੱਤੇ ਜੇ ਕੋਈ ਨਿਗਾਹ ਰੱਖੀ ਜਾਂਦੀ ਆ, ਮੇਰਾ ਖਿਆਲ ਆ ਕਿ ਇਹ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਇੰਟਰਨੈਸ਼ਨਲ ਲੈਵਲ ਦਾ ਹੈਗਾ, ਕਿਉਂਕਿ ਯੂ ਐਨ ਓ ਦਾ ਜਿਹੜਾ ਚਾਈਲਡ ਡਿਵੈਲਪਮੈਂਟ ਜਿਹੜਾ ਵਿਭਾਗ ਹੈਗਾ, ਉਹਦੇ ਨਾਲ ਵੀ ਤਾਲਮੇਲ, ਉਹਨਾਂ ਦੀ ਡਾਇਰੈਕਸ਼ਨ ਨੂੰ ਫਾਲੋ ਕਰਦਾ ਹੈਗਾ।
ਹੂੰ
ਔਰ ਜਿਹੜਾ ਚਾਈਲਡ ਡਿਵੈਲਪਮੈਂਟ ਡਿਪਾਰਟਮੈਂਟ ਪੰਜਾਬ ਹੈ, ਉਹ ਪਹਿਲਾਂ ਸੁੱਤੇ ਵਰਗਾ ਹੀ ਸੀਗਾ।
ਜੀ।
ਹੁਣ ਜਿਹੜੀ ਬਲਜੀਤ ਕੌਰ ਸਾਹਿਬਾ ਹੈਗੇ ਆ, ਜਿਹੜੇ ਵਜ਼ੀਰ ਹੈਗੇ ਆ Women and Child Welfare Department ਦੇ, ਉਹਨਾਂ ਵੱਲੋਂ ਇੱਕ ਡੀਐਨਏ ਟੈਸਟ ਦਾ, ਅੱਜ ਨਹੀਂ ਸਮਝ ਲੱਗੇਗਾ, ਦੋ ਸਾਲ ਬਾਅਦ ਪਤਾ ਲੱਗੇਗਾ, ਜਦੋਂ ਇਹ ਡੀਐਨਏ ਟਰੇਸ ਟਰੇਸ ਜਦੋਂ ਹੋ ਜਾਂਦੇ ਹੁੰਦੇ ਤੇ ਚਾਲੀ ਚਾਲੀ ਸਾਲ ਬਾਅਦ ਵੀ ਲੋਕਾਂ ਦੇ ਰਿਸ਼ਤੇਦਾਰ ਇੱਕ ਦੂਜੇ ਨੂੰ ਮਿਲ ਪਾਉਂਦੇ ਆ। ਜੇ ਟੈਕਨੀਕ ਹੈਗੀ ਹੈ ਤੇ ਟੈਕਨੀਕ ਦਾ ਪੋਜ਼ਿਟਿਵ ਅਪਰੋਚ ਕਰਕੇ ਇੱਕ ਤਾਂ ਚਾਈਲਡ ਬੈਗਰੀ, ਬਾਲ ਜਿਹੜੇ ਭਿਖਾਰੀ ਪੁਣਾ, ਉਹ ਰੋਕਿਆ ਜਾਊਗਾ ਤੇ ਨਾਲ ਦੀ ਨਾਲ ਸੁਸਾਇਟੀ 'ਚ ਡਰ ਵੀ ਬੈਠੂਗਾ ਕਿ ਜੇ ਅਸੀਂ ਬੱਚੇ ਚੱਕਦੇ ਹਾਂ ਜਾਂ ਅਬਡਕਸ਼ਨ ਕਰਦੇ ਹਾਂ ਜਾਂ ਕਿਡਨੈਪਿੰਗ ਕਰਕੇ ਜਾਂ ਖਰੀਦੋ ਫਰੋਖਤ ਨਿਆਣਿਆਂ ਦੀ ਕਰਦੇ ਹਾਂ, ਤੇ ਉਹ ਕਿਸੇ ਵਕਤ ਉਹਨਾਂ ਨੂੰ ਟਰੇਸ, ਕ੍ਰਿਮੀਨਲ ਨੂੰ ਟਰੇਸ ਕਰਨ 'ਚ ਵੀ ਇਹ ਟੈਕਨੋਲੋਜੀ ਲਾਹੇਵੰਦ ਸਾਬਤ ਹੋ ਸਕਦੀ ਹੈ।
ਜੀ
And on the face of face of it, prima facie ਇਹ ਇਹ ਇੱਕ ਚੰਗੀ ਮੂਵ ਮੰਨੀ ਜਾ ਸਕਦੀ ਹੈ ਤੇ ਹਾਲੇ ਸ਼ੱਕ ਕਰਨਾ ਮੇਰੇ ਖਿਆਲ ਠੀਕ ਨਹੀਂ ਹੋਏਗਾ।
ਜੀ ਅ, ਅਗਲੀ ਗੱਲ ਕਰਾਂਗੇ ਕਿ ਅਕਸਰ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਜਿੱਥੇ ਪਾਰਟੀ ਦੇ ਵਿਚਕਾਰ ਫੇਰ ਬਦਲ ਵੀ ਹੁੰਦਾ ਹੈ, ਪਾਰਟੀ ਬਦਲ ਵੀ ਹੁੰਦੀ ਹੈ ਤੇ ਕਈ ਲੋਕ ਅਸਤੀਫੇ ਅ, ਦੀ ਵੀ ਝੜੀ ਦੇਖਣ ਨੂੰ ਮਿਲ ਜਾਂਦੀ ਹੈ। ਤਾਂ ਹਾਲ ਹੀ ਦੇ ਵਿੱਚ ਪਿੱਛੇ ਆਮ ਆਦਮੀ ਪਾਰਟੀ ਤੋਂ ਜਿਹੜੇ ਖਰੜ ਤੋਂ ਅ, ਵਿਧਾਇਕਾ ਸੀਗੇ ਤੇ ਸਾਬਕਾ ਅ, ਕੈਬਨਿਟ ਮੰਤਰੀ ਸੀਗੇ ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਜਦੋਂ ਅ, ਪੰਜਾਬ ਪ੍ਰਧਾਨ ਜਦੋਂ ਪਹੁੰਚਦੇ ਨੇ ਅਮਨ ਅਰੋੜਾ ਜੀ, ਤਾਂ ਉਹ ਵੀ ਉਹਨਾਂ ਨੂੰ ਸਮਝਾਉਂਦੇ ਨੇ, ਤਾਂ ਉਹਨਾਂ ਨੇ ਉਹਨਾਂ ਦਾ ਫੈਸਲਾ ਮੰਨ ਲਿਆ, ਅਸਤੀਫਾ ਆਪਣਾ ਵਾਪਸ ਲੈ ਲੈਂਦੇ ਨੇ। ਪਰ ਹੁਣ ਜਿਹੜੀ ਅੱਜ ਦੀ ਇੱਕ ਖਬਰ ਆਈ ਸੀਗੀ ਕਿ ਸਾਡੇ ਉਪ ਰਾਸ਼ਟਰਪਤੀ ਜਿਹੜੇ ਨੇ ਜਗਦੀਪ ਧਨਖੜ, ਉਹਨਾਂ ਦੇ ਵੱਲੋਂ ਹੁਣ ਅਸਤੀਫਾ ਦੇ ਦਿੱਤਾ ਗਿਆ ਹੈ। ਤੇ ਕੀ ਲੱਗਦਾ, ਕਿਉਂਕਿ ਕਈ ਲੋਕ ਕਹਿ ਰਹੇ ਨੇ ਕਿ ਠੀਕ ਹੈ, ਉਹਨਾਂ ਨੇ ਆਪਣੀ ਸਿਹਤ ਦਾ ਹਵਾਲਾ ਦਿੱਤਾ ਹੈ, ਮੇਰੀ ਸਵਾਸਥ ਜਿਹੜਾ ਹੈ, ਸਿਹਤ ਜਿਹੜੀ ਹੁਣ ਠੀਕ ਨਹੀਂ ਰਹਿੰਦੀ, ਪਰ ਲੋਕੀ ਕਹਿ ਰਹੇ ਨੇ ਕਿ ਅੰਦਰਲੀ ਗੱਲ ਕੁਝ ਹੋਰ ਹੈ।
ਬੜੀ ਫਿਰ ਵੀ ਇਹ ਬੜਾ ਵੱਡਾ ਤੁਸੀਂ ਟੌਪਿਕ ਛੇ ਰੇਜ਼ ਕਰ ਲਿਆ। ਇਹ ਜਿਹੜੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਸਾਹਿਬ ਹੈਗੇ ਆ, ਇਹ ਕੋਈ ਮਾਮੂਲੀ ਹਸਤੀ ਨਹੀਂ ਹੈ। ਇੱਕ ਤਾਂ ਬਹੁਤ ਤਗੜੇ ਵਕੀਲ ਹੈ, ਦੂਜਾ ਇਹ ਇੱਕ ਥੋੜ੍ਹਾ ਜਿਹਾ ਲੜਾਕੇ ਸੁਭਾਅ ਦੇ ਵੀ ਹੈਗੇ, ਥੋੜ੍ਹਾ ਜਿਹਾ ਨਹੀਂ, ਕਿਉਂਕਿ ਜਦੋਂ ਇਹ ਵੈਸਟ ਬੰਗਾਲ ਦੇ, ਪੱਛਮੀ ਬੰਗਾਲ ਦੇ ਉੱਥੇ ਗਵਰਨਰ ਸੀਗੇ ਤੇ ਸਾਡੀ ਦੀਦੀ ਜਿਹੜੀ ਇਹ ਸਾਰਿਆਂ ਦੀ ਦੀਦੀ ਆ ਉਹ ਮਮਤਾ ਬੈਨਰਜੀ ਸਾਹਿਬਾ, ਉਹ ਦੂਜੇ ਦਿਨ ਉਹਨਾਂ ਨੂੰ ਇਹਨਾਂ ਨੇ ਮਤਲਬ ਐਮਬੈਰਸ ਕਰਨ ਨੂੰ ਜਾਂ ਟਾਰਚ, ਮੈਂ ਲਫ਼ਜ਼ ਕੀ ਯੂਜ਼ ਕਰਾਂ, ਲੇਕਿਨ ਮੈਂ ਕਹਿਣੋਂ ਗੁਰੇਜ਼ ਨਹੀਂ ਕਰੂੰਗਾ ਕਿ ਇੱਕ ਸਾਡੇ ਕੋਲ ਇੱਕੋ ਹੀ ਲੇਡੀ ਚੀਫ ਮਿਨਿਸਟਰ ਹੈਗੀ ਆ ਤੇ ਕੀ ਉਹਨਾਂ ਨੂੰ ਹਰ ਵਕਤ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਏਗਾ?
ਹੂੰ ਹੂੰ ਹੂੰ
ਕਿਉਂਕਿ ਦੂਜੇ ਤਰੀਕੇ ਨਾਲ ਜੇ ਕੋਈ ਰੂਲਿੰਗ ਪਾਰਟੀ ਸੈਂਟਰ 'ਚ ਹੈਗੀ, ਉਹ ਨਹੀਂ ਜਿੱਤ ਪਾਈ, ਤਾਂ ਇੱਕ ਇੰਨੀ ਡਿਗਨਿਟੀ ਤਾਂ ਚਾਹੀਦੀ ਹੈ ਕਿ ਵੂਮਨ ਚੀਫ ਮਿਨਿਸਟਰ ਹੋਵੇ, ਜਿਹੜੀ ਇੱਕ ਚੱਪਲ ਪਾ ਕੇ, ਸਾੜੀ ਪਾ ਕੇ ਜਾ ਰਹੀ ਹੈ, ਉਹ ਉਹਨੇ ਆਪਣੀ ਕੋਈ ਮਲਟੀ ਮਲਟੀ ਬਿਲੀਅਨ ਕੰਪਨੀ ਤਾਂ ਖੋਲ੍ਹ ਲਈ ਨਹੀਂ, ਕੁਝ ਬਾਤ तो है उनमें ਕਿ ਹਸਤੀ ਮਿਟਤੀ ਨਹੀਂ ਉਨਕੀ।
ਹੂੰ ਜੀ ਹੂੰ
ਸੋ ਇਸ ਕਰਕੇ ਇਹਨਾਂ ਨੇ ਜਿਹੜਾ ਲਾਸ ਇੱਕ ਤਰ੍ਹਾਂ ਦਾ ਵਿਮਨ ਡਿਗਨਿਟੀ ਦਾ ਮੈਂ ਸਮਝਦਾ ਕੀਤਾ। ਔਰ ਮੈਂ ਹਾਲੇ ਇਹਨਾਂ ਦੀ ਸਟੇਟਮੈਂਟ ਤੇ ਯਕੀਨ ਨਹੀਂ ਕਰਨ ਵਾਲਾ, ਪਰ ਰੱਬ ਇਹਨਾਂ ਨੂੰ ਚੰਗੀ ਸਿਹਤ ਦੇਵੇ, ਲੇਕਿਨ ਇਹਦੇ ਪਰਦੇ ਦੇ ਪਿੱਛੇ ਕੀ ਕਹਾਣੀ ਕੀ ਹੈ, ਤੇ ਮੈਂ ਉਹਨਾਂ ਵਿੱਚੋਂ ਨਹੀਂ ਹੈਗਾ ਕਿ ਜਿਹੜਾ, ਮੇਰਾ ਖਿਆਲ ਆ ਤੁਸੀਂ ਵੀ you have a better I Q level, ਉਹ ਵੀ ਤੁਹਾਡਾ ਸਮਾਜਿਕ ਐਕਸਪੋਜ਼ਰ ਕਾਫੀ ਹੈਗਾ ਤੇ ਪੋਲੀਟੀਕਲ ਐਕਸਪੋਜ਼ਰ ਵੀ ਹੈਗਾ।
ਹੂੰ
ਸੋ ਮੈਂ ਇਹਨਾਂ ਦੀ ਸਟੇਟਮੈਂਟ ਤੇ ਹਾਲੇ ਯਕੀਨ ਨਹੀਂ ਕਰਦਾ। ਮੈਂ I wish him good luck, ਲੇਕਿਨ ਜਿਹੜੀ ਇਹਨਾਂ ਕੋਲ ਪੋਸਟ ਸੀਗੀ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਉਪ ਰਾਸ਼ਟਰਪਤੀ, ਨਾਲ ਨਾਲ Chairman of the Rajya Sabha, means upper house of India, ਬੜੀ ਪ੍ਰੈਸਟੀਜੀਅਸ ਪੋਸਟ ਤੇ ਸੀਗੇ।
ਜੀ ਹੂੰ
ਔਰ ਹੁਣ ਦੇਖਦੇ ਆ ਕਿ ਕਿਉਂਕਿ ਇਹਦੇ ਚ ਤਾਣਾ ਬਾਣਾ ਬਹੁਤ ਜ਼ਬਰਦਸਤ ਹੁੰਦਾ ਕਿ ਜਦੋਂ ਤੁਸੀਂ ਕਿਸੇ ਉਪ ਰਾਸ਼ਟਰਪਤੀ ਦੀਆਂ ਚੋਣਾਂ ਹੁੰਦੀਆਂ, ਬਹੁਤ ਲੰਬਾ ਚੌੜਾ ਪ੍ਰੋਸੀਜਰ ਹੁੰਦਾ। ਸੋ ਫਿਲਹਾਲ ਦੀ ਘੜੀ ਵੇਟ ਐਂਡ ਵਾਚ ਤੇ ਕਰਨਾ ਪਏਗਾ ਇਹ ਇਨ ਕਮਿੰਗ ਡੇਜ਼। ਔਰ ਦੇਖਣ ਵਾਲੀ ਗੱਲ ਇਹ ਹੈ ਕਿ ਹੁਣ ਹੀ ਜਿਹੜਾ ਮਹੀਨੇ ਵਾਸਤੇ ਮੌਨਸੂਨ ਸੈਸ਼ਨ ਸ਼ੁਰੂ ਹੋਇਆ, ਉਹ ਕਦੋਂ ਉਹਨਾਂ ਦਾ ਅਸਤੀਫਾ ਆਉਂਦਾ। ਸੋ ਇਹ ਇੱਕ ਤਰ੍ਹਾਂ ਦਾ ਡਾਊਟਫੁਲ ਹਲਕਾ ਜਿਹਾ ਤਾਂ ਲੱਗਦਾ ਹੀ ਲੱਗਦਾ ਸਾਡਾ, ਤੇ ਨਾਲੇ ਸਾਡੀ ਬਰਾਦਰੀ ਇਦਾਂ ਦੀ ਹੈ ਕਿ ਸ਼ੱਕ ਕਰਨਾ ਤਾਂ ਸਾਡਾ ਮਾੜਾ ਮੋਟਾ, ਅਸੀਂ ਆਮ ਬੰਦੇ ਤੱਕ ਗੱਲ ਤਾਂ ਪਹੁੰਚਾਣੀ ਪਹੁੰਚਾਣੀ ਹੈ।
ਜੀ, ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ। ਵੈਸੇ ਤਾਂ ਸਵਾਲ ਬਹੁਤ ਸਾਰੇ ਨੇ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤੋ ਇਸ ਕਰਕੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹਨਾਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਪਿਆ, ਲੇਕਿਨ ਤੁਹਾਡੇ ਵੀ ਸਵਾਲ ਜਵਾਬ ਜਿਹੜੇ ਹੈਗੇ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਤੁਹਾਡੇ ਸਵਾਲਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।